ਸਤਿ ਸ਼੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ mongre allo di recipe share ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਘਰ ਦੇ ਬਗੀਚੇ ਵਿੱਚੋਂ ਮੋਂਗਰੇ ਜਿਹੜੇ ਹਨ ਉਹਨਾਂ ਨੂੰ ਤੋੜਿਆ। ਇੰਡੀਆ ਵਿੱਚ ਮੋਂਗਰੇ ਜਿਹੜੇ ਹਨ ਉਹ ਸਰਦੀਆਂ ਦੇ ਮੌਸਮ ਵਿੱਚ ਹੁੰਦੇ ਹਨ, ਪਰ ਸਾਡੇ ਇੱਥੇ ਸਬਜ਼ੀ ਸਰਦੀਆਂ ਵਿੱਚ ਨਹੀਂ ਹੁੰਦੀ ਅਤੇ ਮੈਂ ਇਹਨਾਂ ਨੂੰ ਮਾਰਚ ਵਿੱਚ ਉਗਾਇਆ ਸੀ ਅਤੇ ਜੂਨ ਦੇ ਮਹੀਨੇ ਵਿੱਚ ਇਹ ਰੈਡੀ ਨੇ। ਅਤੇ ਮੈਂ ਇਹਨਾਂ ਨੂੰ ਧੋ ਕੇ ਸਾਫ਼ ਕਰਕੇ ਹੈਂਡ ਬਲੈਂਡਰ ਦੇ ਵਿੱਚ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਚੌਪ ਕਰ ਲਵਾਂਗੀ। ਫਿਰ ਇੱਕ ਕੜਾਹੀ ਵਿੱਚ ਤੇਲ ਗਰਮ ਕਰਕੇ ਜੀਰਾ ਅਤੇ ਜਵੈਣ ਪਾਵਾਂਗੇ। ਦਸ ਸੈਕਿੰਡ ਲਈ ਜੀਰੇ ਅਤੇ ਜਵੈਣ ਨੂੰ ਅਸੀਂ ਭੁੰਨਾਂਗੇ। ਫਿਰ ਉਸ ਤੋਂ ਬਾਅਦ ਆਲੂ ਐਡ ਕਰਾਂਗੇ। ਆਲੂ ਐਡ ਕਰਕੇ ਦੋ ਤਿੰਨ ਮਿੰਟ ਲਈ ਅਸੀਂ ਆਲੂਆਂ ਨੂੰ ਕੁੱਕ ਕਰਾਂਗੇ। ਫਿਰ ਉਸ ਤੋਂ ਬਾਅਦ ਪਿਆਜ਼ ਐਡ ਕਰਾਂਗੇ। ਪਿਆਜ਼ ਐਡ ਕਰਕੇ ਅਸੀਂ ਅਗੇਨ ਇਹਨੂੰ ਦੋ ਤਿੰਨ ਮਿੰਟ ਲਈ ਕੁੱਕ ਕਰਾਂਗੇ। ਫਿਰ ਇਹਦੇ ਵਿੱਚ ਚੌਪ ਕੀਤੇ ਹੋਏ ਮੋਂਗਰੇ ਪਾਵਾਂਗੇ ਅਤੇ ਇਸ ਨੂੰ ਮਿਕਸ ਕਰ ਦੇਵਾਂਗੇ। ਦੋ ਮਿੰਟ ਹਿਲਾਉਣ ਤੋਂ ਬਾਅਦ ਫਿਰ ਅਸੀਂ ਟਮਾਟਰ ਅਤੇ ਹਰੀ ਮਿਰਚ ਪਾਵਾਂਗੇ ਅਤੇ ਨਾਲ ਹੀ ਸਾਰੇ ਜਿਹੜੇ ਮਸਾਲੇ ਹਨ, ਨਮਕ ਆਪਣਾ ਸਵਾਦ ਅਨੁਸਾਰ, ਹਲਦੀ ਅਤੇ ਕਰਸ਼ ਕੀਤਾ ਹੋਇਆ ਧਨੀਆ ਪਾਵਾਂਗੇ। ਮਿਕਸ ਕਰਕੇ ਇਹਨੂੰ ਕਵਰ ਕਰਕੇ ਪੰਜ ਤੋਂ ਲੈ ਕੇ ਅੱਠ ਮਿੰਟ ਲਈ ਆਪਾਂ ਜਿਹੜਾ ਹੈ ਉਹ ਕੁੱਕ ਕਰਾਂਗੇ ਅਤੇ ਅੱਠ ਮਿੰਟ ਬਾਅਦ ਜਿਹੜੀ ਸਾਡੀ ਸਬਜ਼ੀ ਹੈ ਉਹ ਬਣ ਕੇ ਤਿਆਰ ਹੈ। ਉੱਪਰ ਦੀ ਅਸੀਂ ਕਸੂਰੀ ਮੇਥੀ ਪਾਵਾਂਗੇ, ਥੋੜ੍ਹਾ ਗਰਮ ਮਸਾਲਾ ਐਡ ਕਰਾਂਗੇ ਅਤੇ ਜੀ ਬੜੇ ਹੀ ਆਸਾਨ ਤਰੀਕੇ ਦੇ ਨਾਲ ਸਾਡੀ ਆਲੂ ਅਤੇ ਮੋਂਗਰੇ ਦੀ ਸਬਜ਼ੀ ਜਿਹੜੀ ਹੈ ਉਹ ਬਣ ਕੇ ਤਿਆਰ ਹੈ। ਤੁਸੀਂ ਇਸ ਸਬਜ਼ੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਕਮੈਂਟ ਬਾਕਸ ਵਿੱਚ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਅਤੇ ਮੇਰੇ ਚੈਨਲ 'ਤੇ ਆ ਕੇ ਮੇਰੀ ਰੈਸਪੀਜ਼ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much. ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।